ਅਕਾਲ ਜੀ, ਸਵਾਗਤ ਹੈ ਆਪਣੇ ਪੇਜ Unheard ਥਿੰਗਸ ਅਣਸੁਣੀਆਂ ਗੱਲਾਂ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਹਾਡੇ ਫੋਨ 'ਚ ਜੇ ਤੁਹਾਡਾ ਫੋਨ ਵੀਡੀਓ ਕਾਲ ਕਰਨ ਤੇ ਗਰਮ ਹੁੰਦਾ ਜਾਂ ਵੈਸੇ ਹੀ ਬਾਹਲਾ ਜ਼ਿਆਦਾ ਗਰਮ ਹੋ ਜਾਂਦਾ, ਤੁਹਾਡਾ ਐਂਡਰੋਇਡ ਫੋਨ ਹੈ ਜਿਹੜਾ ਉਹ ਗਰਮ ਹੋਣ ਲੱਗਿਆ। ਜਿਵੇਂ ਇੱਕ ਬਾਈ ਦੀ ਪ੍ਰੋਬਲਮ ਆਈ ਸੀ, ਕਹਿੰਦਾ ਬਾਈ ਮੇਰਾ ਫੋਨ ਹੈ ਜਿਹੜਾ ਉਹ ਗਰਮ ਬਾਹਲਾ ਹੁੰਦਾ ਜਦੋਂ ਵੀਡੀਓ ਕਾਲ ਕਰਦਾ, ਇਹਦਾ ਕੋਈ ਹੱਲ ਦੱਸ, ਹਨਾ। ਉਹਦਾ ਇੱਕ ਹੱਲ ਤਾਂ, ਦੋ ਹੱਲ ਤਾਂ ਇਹ ਨਹੀਂ ਵੀ ਤੁਹਾਨੂੰ ਆਪਾਂ ਤਿੰਨ ਹੱਲ ਦੱਸਾਂਗੇ। ਇੱਕ ਤਾਂ ਸੈਟਿੰਗਾਂ ਕਰਨੀਆਂ ਦੱਸਾਂਗੇ, ਦੋ ਤੁਹਾਨੂੰ ਵੈਸੇ ਮਤਲਬ ਇੱਕ ਤਾਂ ਫੋਨ 'ਚ ਜਿਹੜੀਆਂ ਐਪਾਂ ਨੇ ਜਿੰਨੀਆਂ ਵੀ, ਉਹਨਾਂ ਸਾਰੀਆਂ ਐਪਸ ਨੂੰ ਅਪਡੇਟ ਕਰਕੇ ਰੱਖੋ, ਫੋਨ ਨੂੰ ਅਪਡੇਟ ਕਰਕੇ ਰੱਖੋ, ਠੀਕ ਹੈ। ਤੇ ਉਸ ਤੋਂ ਬਾਅਦ ਜੇ ਐਪਸ ਭਰੀਆਂ ਪਈਆਂ ਨੇ, ਮਤਲਬ ਕਲੀਅਰ ਕੈਸ਼ੇ ਕਰ ਦਿਓ ਉਹਨਾਂ ਨੂੰ, ਠੀਕ ਹੈ। ਫਿਰ ਤੁਸੀਂ ਇੱਕ ਆਪਸ਼ਨ ਡਿਵੈਲਪਰ ਆਪਸ਼ਨ ਔਨ ਕਰਕੇ ਆਪਣੇ ਫੋਨ 'ਚ ਉਹਦੇ 'ਚ ਜਾ ਕੇ ਇੱਕ ਸੈਟਿੰਗ ਕਰਨੀ ਆ, ਉਹ ਤੁਹਾਡੇ ਨਾਲ ਸਕਰੀਨ ਚੱਲਦੀ ਹੈ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਕਿਹੜੀ ਸੈਟਿੰਗ ਆ। ਸਭ ਤੋਂ ਪਹਿਲਾਂ ਤੁਸੀਂ ਫੋਨ ਦੀਆਂ Settings ਤੇ ਕਲਿੱਕ ਕਰਨਾ ਹੈ, ਠੀਕ ਹੈ। ਜਦੋਂ ਆਪਾਂ Settings ਤੇ ਜਾਵਾਂਗੇ ਤਾਂ ਇੱਥੇ ਤੁਸੀਂ ਸਰਚ ਕਰਨਾ ਹੈ ਆਪਣਾ ਨਾ ਜਾਣਾ ਅਬਾਊਟ 'ਚ, ਡਿਵੈਲਪਰ ਆਪਸ਼ਨ ਔਨ ਕਰਨਾ ਆਪਾਂ, ਸੌਰੀ, ਡਿਵੈਲਪਰ ਆਪਸ਼ਨ ਪਹਿਲਾਂ ਔਨ ਕਰਨਾ। ਉਹ ਔਨ ਕਿਵੇਂ ਹੋਊ? ਬਾਹਲੇ ਭਰਾ ਕਹਿ ਦਿੰਦੇ ਵੀ ਸਾਡੇ ਫੋਨ 'ਚ ਤਾਂ ਬਾਈ ਡਿਵੈਲਪਰ ਆਪਸ਼ਨ ਹੀ ਨਹੀਂ, ਉਹ ਔਨ ਕਰਨਾ ਪੈਂਦਾ। ਦੇਖੋ ਤੁਹਾਨੂੰ ਮੈਂ ਦੱਸਦਾ ਕਰਨਾ ਕੀ, ਅਬਾਊਟ ਫੋਨ ਤੇ ਕਲਿੱਕ ਕਰਨਾ। ਅਬਾਊਟ ਫੋਨ ਤੋਂ ਬਾਅਦ ਸੌਫਟਵੇਅਰ ਇਨਫੋਰਮੇਸ਼ਨ ਤੇ ਕਲਿੱਕ ਕਰਨਾ। ਇੱਥੇ ਤੁਸੀਂ ਬਿਲਡ ਨੰਬਰ ਤੇ ਇਹਨਾਂ ਨੇ ਦੱਸਿਆ ਹੋਊਗਾ ਵੀ ਇੰਨੇ ਵਾਰੀ ਕਲਿੱਕ ਕਰੋ, ਓਨੇ ਵਾਰੀ ਤੁਸੀਂ ਇਹ ਤੇ ਕਲਿੱਕ ਕਰ ਦੇਣਾ। ਜਿਵੇਂ ਆਪਾਂ ਪਹਿਲਾਂ ਆ ਦੇਖੋ ਵੀ ਆਪਣਾ ਹੈਗਾ, ਆਪਾਂ ਹੁਣ ਇਹ ਡਿਵੈਲਪਰ ਆਪਸ਼ਨ, ਜਦੋਂ ਤੁਸੀਂ ਇਹ ਤੇ ਕਲਿੱਕ ਕਰੋਗੇ, ਡਿਵੈਲਪਰ ਆਪਸ਼ਨ ਤੁਹਾਡਾ Settings 'ਚ ਆ ਜਾਊਗਾ। ਹੁਣ ਤੁਸੀਂ ਕੀ ਕਰਨਾ, ਬੈਕ ਜਾਣਾ। ਬੈਕ ਜਾ ਕੇ ਬਿਲਕੁਲ ਜਮਾ Settings ਤੇ ਜਦੋਂ ਆਵਾਂਗੇ ਆਪਾਂ ਤਾਂ ਸਰਚ ਬਾਰ 'ਚ ਤੁਸੀਂ ਡਿਵੈਲਪਰ ਲਿਖ ਲੈਣਾ, ਠੀਕ ਹੈ। ਜਦੋਂ ਤੁਸੀਂ ਅੱਧੇ ਸਪੈਲਿੰਗ ਹੀ ਭਰੋਗੇ ਤਾਂ ਆਜੂ ਸਾਹਮਣੇ ਡਿਵੈਲਪਰ ਆਪਸ਼ਨ। ਇਹ ਤੇ ਹੁਣ ਆਪਾਂ ਕਲਿੱਕ ਕਰ ਦੇਣਾ। ਇਹ ਤੇ ਕਲਿੱਕ ਕਰਕੇ ਜਦੋਂ ਇਹ ਸਾਹਮਣੇ ਇਸ ਤਰ੍ਹਾਂ ਆਪਾਂ ਨੂੰ ਖੁੱਲੂਗਾ ਤਾਂ ਤੁਸੀਂ ਥੱਲੇ ਸਕਰੋਲ ਕਰਨਾ। ਥੱਲੇ ਸਕਰੋਲ ਕਰਕੇ, ਠੀਕ ਹੈ, ਸਾਰੇ ਆਪਸ਼ਨ ਇਹਦੇ ਦਿੱਤੇ ਹੋਏ ਨੇ। ਤੇ ਥੱਲੇ ਜਦੋਂ ਆਵਾਂਗੇ ਆਪਾਂ, ਇੱਥੇ ਨੀਚੇ ਆ ਕੇ ਇੱਥੇ ਇੱਕ ਆਪਸ਼ਨ ਆਊਗਾ, ਉਹ ਤੇ ਤੁਸੀਂ ਕਲਿੱਕ ਕਰਨਾ। ਆਪਾਂ ਤੁਹਾਨੂੰ ਦੱਸਦੇ ਹਾਂ, ਵਾਹਵਾ ਥੋੜੀ ਜਿਹੀ ਵੱਧ ਨੀਚੇ ਜਾਣਾ ਪੈਂਦਾ ਆਪਾਂ ਨੂੰ, ਕਿਉਂਕਿ ਸੈਟਿੰਗਾਂ ਵਾਹਵਾ ਨੇ ਇਹਨਾਂ ਦੀਆਂ, ਹਨਾ। ਉਹ ਉੱਥੇ ਆਪਣਾ ਜਾਣਾ, ਤੁਸੀਂ ਨੀਚੇ ਸਕਰੋਲ ਕਰਨਾ। ਆਪਾਂ ਬਿਲਕੁਲ ਥੱਲੋਂ ਹੀ ਸ਼ੁਰੂ ਕਰਦੇ ਹਾਂ ਆਪਾਂ, ਆਜੋ। ਤੁਹਾਡੇ ਫੋਨ 'ਚ ਸਾਰੇ ਜਦੋਂ ਡਿਵੈਲਪਰ ਆਪਸ਼ਨ ਇਹ ਔਨ ਹੋ ਗਿਆ ਨਾ, ਉਦੋਂ ਤੁਹਾਡਾ ਫੋਨ 'ਚ ਇਹ ਆਪਸ਼ਨ ਹੈ ਜਿਹੜੀਆਂ ਉਹ ਆ ਜਾਣਗੀਆਂ। ਉੱਥੇ ਤੁਸੀਂ ਕਰਨਾ ਬੈਕਗ੍ਰਾਉਂਡ ਚੈੱਕ, ਠੀਕ ਹੈ, ਬੈਕਗ੍ਰਾਉਂਡ ਪ੍ਰੋਸੈਸ ਲਿਮਟ ਇਹ ਆ ਜੂਗੀ। ਸੌਰੀ, ਮੈਂ ਸਰਚ ਨਹੀਂ ਕੀਤਾ, ਉੱਪਰ ਸਰਚ ਵੀ ਕਰ ਸਕਦੇ ਹੋ ਤੁਸੀਂ। ਜਦੋਂ ਸੈਟਿੰਗ ਖੁੱਲੇਗੀ, ਸਰਚ ਦੇ ਆਪਸ਼ਨ ਤੇ ਜਾ ਕੇ ਉੱਥੇ ਵੀ ਸਰਚ ਕਰ ਸਕਦੇ ਹੋ ਬੈਕਗ੍ਰਾਉਂਡ ਚੈੱਕ ਤੇ ਬੈਕਗ੍ਰਾਉਂਡ ਪ੍ਰੋਸੈਸ ਲਿਮਟ, ਇਹ ਤੇ ਕਲਿੱਕ ਕਰਨਾ। ਇਹ ਤੇ ਕਲਿੱਕ ਕਰਕੇ ਤੁਸੀਂ ਇਹਨੂੰ ਨੋ ਬੈਕਗ੍ਰਾਉਂਡ ਪ੍ਰੋਸੈਸ ਤੇ ਕਲਿੱਕ ਕਰ ਦੇਣਾ। ਹੁਣ ਹੋਊ ਕੀ ਇਹਦੇ ਨਾਲ, ਤੁਹਾਡੀਆਂ ਜਿਹੜੀਆਂ ਐਪਸ ਨੇ ਜਦੋਂ ਤੁਸੀਂ ਯੂਜ਼ ਨਹੀਂ ਕਰਦੇ ਤਾਂ ਉਹਨਾਂ ਦਾ ਬੈਕਗ੍ਰਾਉਂਡ ਹੈ ਜਿਹੜਾ ਉਹ ਮਤਲਬ ਉਹਦੇ 'ਚ ਕੋਈ ਵੀ ਸੈਟਿੰਗ ਔਨ ਰਹਿੰਦੀ ਹੈ, ਜਿਵੇਂ ਲੋਕੇਸ਼ਨ ਔਨ ਰਹਿੰਦੀ ਹੈ, ਉਹ ਤੁਸੀਂ ਆਫ ਕਰ ਸਕਦੇ ਹੋ, ਹਨਾ। ਸਾਰਾ ਕੁਝ ਆਫ ਹੀ ਹੋ ਜਾਂਦਾ, ਉਹ ਤੁਹਾਡੇ ਨੈੱਟ ਦੀ ਲੋਕੇਸ਼ਨ ਲੈਣੋਂ ਹਟ ਜਾਂਦੇ ਆ, ਫੋਨ ਦਾ ਜਿਹੜਾ ਸਿਸਟਮ ਆ ਉਹਦਾ ਜ਼ੋਰ ਲੱਗਣੋਂ ਹਟ ਜਾਂਦਾ ਤੇ ਤੁਹਾਡਾ ਫੋਨ ਹੈ ਜਿਹੜਾ ਅੱਗੇ ਨਾਲੋਂ ਸਮੂਥ ਵੀ ਚੱਲਣ ਲੱਗ ਜਾਂਦਾ ਤੇ ਉਹ ਹੀਟ ਵੀ ਹੋਣੋਂ ਘਟ ਜਾਂਦਾ। ਸੋ ਇਹ ਆਪਸ਼ਨ ਤੁਸੀਂ ਇਦਾਂ ਕਰਕੇ ਰੱਖਣੀ ਹੈ ਤੇ ਇਹ ਤੁਸੀਂ ਕਰਦੇ ਰਹਿਣਾ ਬਾਰ-ਬਾਰ, ਮਤਲਬ ਜਦੋਂ ਵੀ ਤੁਹਾਨੂੰ ਲੱਗਦਾ ਵੀ ਤੁਹਾਡਾ ਫੋਨ ਆ ਜਿਹੜਾ ਉਹ ਖੜ ਰਿਹਾ ਜਾਂ ਹੀਟ ਹੋ ਰਿਹਾ, ਇਸ ਤਰ੍ਹਾਂ ਤੁਸੀਂ ਇਹ ਕਰ ਸਕਦੇ ਹੋ। ਸੋ ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਇਨਫੋਰਮੇਸ਼ਨ, ਕਮੈਂਟ ਕਰਕੇ ਤੇ ਲਾਈਕ ਕਰਕੇ ਜਰੂਰ ਦੱਸਿਓ। ਧੰਨਵਾਦ।